ਭੇਦਭਰੇ ਹਾਲਾਤਾਂ ਦੇ ਵਿੱਚ ਮੁੰਡੇ ਦੇ ਵੱਲੋਂ ਪਵਿੱਤਰ kali vei nadi ਦੇ ਵਿੱਚ ਛਾਲ ਮਾਰ ਲਈ ਗਈ ਹੈ ਤੇ ਉਧਰ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। Sultanpur lodhi ਤੋਂ ਇਹ ਮੰਦਭਾਗੀ ਖਬਰ ਹੈ ਤੇ ਇੱਕ ਨੌਜਵਾਨ ਦੇ ਵੱਲੋਂ ਭੇਦਭਰੇ ਹਾਲਾਤਾਂ ਦੇ ਵਿੱਚ kali vei nadi ਦੇ ਵਿੱਚ ਛਾਲ ਮਾਰ ਲਈ ਗਈ ਹੈ, ਜਿਸ ਦੀ ਕਿ ਭਾਲ ਕੀਤੀ ਜਾ ਰਹੀ ਹੈ। ਤਾਂ ਮਾਂ ਦਾ ਤਾਂ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ, ਜੋ ਆਪਣੇ ਪੁੱਤ ਨੂੰ ਆਵਾਜ਼ਾਂ ਮਾਰ ਰਹੀ ਹੈ। ਦੱਸ ਦਈਏ ਕਿ ਮੁੰਡਾ ਜਿਸ ਦਾ ਨਾਮ ਗੁਰਪ੍ਰੀਤ ਹੈ, ਦੁਕਾਨ ਤੇ ਬਤੌਰ ਡਰਾਈਵਰ ਦਾ ਕੰਮ ਕਰਦਾ ਹੈ ਤੇ ਬੜਾ ਹੀ ਹਸਮੁਖ ਸੁਭਾਅ ਦਾ ਹੈ। ਉਸ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਸੀ। ਹਾਲਾਂਕਿ ਮਾਂ ਦਾ ਕਹਿਣਾ ਹੈ ਕਿ ਜ਼ਿੰਦਗੀ ਦੇ ਵਿੱਚ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਤਾਂ ਆਉਂਦੀਆਂ ਹੀ ਰਹਿੰਦੀਆਂ ਨੇ, ਪਰ ਇਸੇ ਦਰਮਿਆਨ ਜਦ ਇੱਥੇ ਇਸ ਨੌਜਵਾਨ ਦੇ ਵੱਲੋਂ ਛਾਲ ਮਾਰੀ ਗਈ ਹੈ ਤਾਂ ਮਾਂ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਫਿਲਹਾਲ ਗੋਤਾਖੋਰਾਂ ਦੇ ਵੱਲੋਂ ਨੌਜਵਾਨ ਗੁਰਪ੍ਰੀਤ ਦੀ ਭਾਲ ਕੀਤੀ ਜਾ ਰਹੀ ਹੈ। ਪਰਿਵਾਰਕ ਮੈਂਬਰ ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਛੋਟੀਆਂ-ਮੋਟੀਆਂ ਅੜਚਣਾਂ ਆਉਂਦੀਆਂ ਰਹਿੰਦੀਆਂ ਨੇ, ਪਰ ਉਹਨਾਂ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਆਖਰ ਉਹਨਾਂ ਦੇ ਮੁੰਡੇ ਦੇ ਵੱਲੋਂ ਅਜਿਹਾ ਕਦਮ ਕਿਉਂ ਚੁੱਕਿਆ ਗਿਆ।
ਰੋਟੀ ਪਾਣੀ ਖਾਂਦਾ, ਕਹਿੰਦਾ ਮੰਮੀ ਮੈਂ ਚੱਲ ਠੀਕ ਆ ਚੱਲਿਆ। ਮੈਂ ਕਿਹਾ ਠੀਕ ਆ ਪੁੱਤ ਜਾ ਤੂੰ, ਕੋਈ ਗੱਲ ਕਿਸੇ ਤਰ੍ਹਾਂ ਦੀ ਵੀ ਨਹੀਂ।
ਹੂੰ। ਹੂੰ।
ਸਗੋਂ ਰੋਜ਼ ਦੀ ਉਹਦੀ ਆਦਤ ਆ, ਮੈਨੂੰ ਟੀਚਰਾਂ ਕਰੀ ਜਾਣੀਆਂ ਤੇ ਸਗੋਂ ਮੈਂ ਹੱਸਦਾ ਹੀ ਆਇਆ ਵਾ।
ਅੱਛਾ। ਹੂੰ। ਅੱਛਾ, ਕੋਈ ਕਿਸੇ ਤਰ੍ਹਾਂ ਦਾ ਕੋਈ ਵੈਰ ਕਿਸੇ ਨਾਲ, ਕੋਈ ਰੰਜਿਸ਼?
ਨਹੀਂ ਜੀ ਨਹੀਂ, ਕੁਛ ਨਹੀਂ ਉਹਦਾ ਤਾਂ, ਉਹ ਤਾਂ ਸਾਡਾ ਮੁੰਡਾ ਹੀ ਨਾ ਬੀਬਾ, ਹੁਣ ਕੀ ਕਵਾਂ,
ਹੂੰ। ਤੁਹਾਨੂੰ ਕੀ ਲੱਗਦਾ, ਕੋਈ ਸ਼ੱਕ ਹੈਗਾ ਕਿਸੇ ਤੇ ਜਾਂ ਕੁਛ ਤੁਹਾਨੂੰ?
ਕੁਛ ਨਹੀਂ ਕਹਿ ਸਕਦੇ ਪੁੱਤ।
ਹੂੰ। ਜਿਹੜੇ ਲੋਕਾਂ ਨੇ ਦੇਖਿਆ, ਕਿਸੇ ਨੂੰ ਫੋਨ ਵੀ ਕੀਤਾ ਉਹਨੇ ਕਿ ਮੈਂ ਛਾਲ ਮਾਰਨ ਲੱਗਿਆ ਵਾਂ ਇੱਥੇ ਜਾਂ ਕੁਛ?
ਨਹੀਂ, ਸਾਡਾ ਮੁੰਡਾ ਵਾ ਮੰਗਾ, ਮੇਰੇ ਦੇਰ ਦਾ ਕਾਕਾ, ਉਹ ਵੀ ਕੰਮ ਤੇ ਆਉਂਦਾ, ਇਹ ਵੀ ਆਉਂਦਾ, ਦੋਨੇ ਡਰਾਈਵਰੀ ਕਰਦੇ ਆ।
ਹਾਂ। ਹੂੰ।
ਉਹਨੇ ਮੈਨੂੰ ਫੋਨ ਲਾਇਆ, ਚਾਚੀ ਗੋਪੀ ਨੇ ਨਹਿਰ 'ਚ ਛਾਲ ਮਾਰਤੀ। ਮੈਨੂੰ ਤਾਂ ਉਹਨੇ ਵਿਚਾਰੇ ਨੇ ਦੱਸਿਆ।
ਹੂੰ।
ਇੰਨੇ ਗੋਪੀ ਨੇ ਮੰਗੇ ਨੇ, ਹਾਂ ਮੰਗੇ ਨੇ ਮੈਨੂੰ ਕਿਹਾ, ਕਹਿੰਦਾ ਚਾਚੀ ਉਹ ਲੱਭਦਾ ਨੀ ਪਿਆ, ਰੋਈ ਜਾਵੇ। ਮੈਂ ਕਿਹਾ ਤੂੰ ਝੂਠ ਬੋਲਦਾ ਮੰਗੇ, ਉਹ ਏਦਾਂ ਨਹੀਂ ਕਰ ਸਕਦਾ।
ਹੂੰ।
ਕਹਿੰਦਾ ਨਹੀਂ, ਉਹਨੇ ਸੱਚੀ ਮਾਰਤੀ। ਕੀ ਕਰੇ, ਮੈਨੂੰ ਕੋਈ ਸਮਝ ਨਹੀਂ ਆਉਂਦੀ ਹੋਇਆ ਕੀ।
ਕੋਈ ਮਾਨਸਿਕ ਤੌਰ ਤੇ ਕੋਈ ਪਰੇਸ਼ਾਨੀ ਤਾਂ ਨਹੀਂ ਰਹਿੰਦੀ ਸੀ ਉਹਨੂੰ?
ਮਾੜੀ ਮੋਟੀਆਂ ਤਾਂ ਪੁੱਤ ਟੈਨਸ਼ਨਾਂ ਹੁੰਦੀਆਂ ਹੀ ਆ ਬੱਚਿਆਂ ਦੇ,
ਹੂੰ। ਹੂੰ।
ਘਰਾਂ ਦੀਆਂ ਪ੍ਰੋਬਲਮਾਂ ਥੋੜੀਆਂ ਵਾ ਕਿਤੇ।
ਕਿੰਨੀ ਕੁ ਉਮਰ ਸੀਗੀ ਮਾਤਾ ਜੀ ਉਹਦੀ?
ਉਹਦੀ 26 ਸਾਲ ਪੁੱਤ।
ਤੇ ਕੋਈ ਵਿਆਹਿਆ ਸੀ ਜਾਂ ਕੁਆਰਾ ਸੀਗਾ?
ਨਹੀਂ ਨਹੀਂ ਪੁੱਤ, ਅਜੇ ਕਿੱਥੇ, ਕੁਆਰਾ ਹੀ ਸੀ, ਭੈਣਾਂ ਹੀ ਵਿਆਹੀਆਂ ਆਪਦੀਆਂ।
ਕੁਆਰਾ ਸੀਗਾ। ਹੂੰ। ਇਕੱਲਾ ਇਕੱਲਾ ਸੀਗਾ ਇਹ?
ਨਹੀਂ ਵੀਰੇ, ਦੋ ਭਰਾ ਵਾ, ਇੱਕ ਨੂੰ ਥੱਲੇ 2 ਮਹੀਨੇ ਹੋਇਆ ਗਾ ਘਰੋਂ ਗਿਆ ਨੂੰ ਦੁਬਈ ਵਿਚਾਰੇ ਨੂੰ।
ਅੱਛਾ ਜੀ।
ਇਹ ਛੋਟਾ ਸੀ ਸਾਰਿਆਂ ਤੋਂ।
ਫਿਲਹਾਲ ਭਾਲ ਜਾਰੀ ਆ, ਇਹ ਲੱਭਿਆ ਨਹੀਂ ਹੈ ਨਾ, ਇਹੀ ਦੱਸਿਆ ਗਿਆ।
ਅਜੇ ਮੈਂ ਚੰਦਾ ਵਾ, ਕਰਿਆਨੇ ਦੀ ਮੇਰੀ ਦੁਕਾਨ ਆ ਤੇ 10 ਕੁ ਦਿਨ ਪਹਿਲਾਂ ਮੁੰਡਾ ਆਇਆ ਵਾ ਕਿਸੇ ਦੇ ਨਾਲ ਵੀ ਮੈਂ ਕੰਮ ਤੇ ਲੱਗਣਾ ਵਾ। 10 ਦਿਨ ਪਹਿਲਾਂ ਲੱਗਾ ਵਾ ਤੇ ਚੰਗਾ ਭਲਾ ਰਾਤੀ 8 ਵਜੇ ਘਰ ਭੇਜਿਆ ਵਾ ਤੇ ਸਵੇਰੇ ਮੈਨੂੰ ਕਿਸੇ ਨੇ ਫੋਨ ਕਰਕੇ ਦੱਸਿਆ ਵੀ ਇੱਥੇ ਇੱਥੇ ਆ ਹੋ ਗਿਆ ਤੇ ਮੈਂ ਤੁਹਾਡੇ ਕੋਲ ਹੀ ਆ, ਤੁਹਾਡੇ ਨਾਲ ਹੀ, ਇੰਨਾ ਕੁ ਮੈਨੂੰ ਜਾਣਕਾਰੀ ਹੈ।
ਪਰੇਸ਼ਾਨੀ ਸੀਗੀ ਇਹ ਲੜਕੇ ਨੂੰ ਕੋਈ ਦੁਕਾਨ ਤੇ ਤੁਹਾਡੇ ਕੋਲ ਆਉਂਦਾ, ਕੋਈ ਗੱਲਬਾਤ ਕਦੀ ਕੀਤੀ ਹੋਵੇ?
ਨਹੀਂ, ਕੋਈ ਕੋਈ ਹਸਬੋ ਕੋ ਮੋਟ ਕੋਈ ਪਰੇਸ਼ਾਨੀ ਨਹੀਂ।
ਕਦੀ ਕੋਈ ਗੱਲ ਤੁਹਾਡੇ ਨਾਲ ਕੀਤੀ ਹੋਵੇ ਭਾਜੀ ਆਹ ਕੋਈ ਪਰੇਸ਼ਾਨੀ?
ਕਦੀ ਵੀ ਨਹੀਂ, ਕਦੀ ਅਰੇ ਕੱਲ ਰਾਤੀ ਵੀ ਅਸੀਂ ਬੈਠੇ ਰਹੇ 6 ਵਜੇ, ਕੁਛ ਨਹੀਂ।
ਕੋਈ ਲੱਗਦਾ ਕਿਸੇ ਕੋਈ ਲੜਕੀ ਨੂੰ ਲੈ ਕੇ ਜਾਂ ਗੱਲ ਹੋਈ ਜਾਂ ਗੱਲ
ਨਾ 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 ਨਾ, ਕੁਛ ਨਹੀਂ, ਕੋਈ ਗੱਲ ਨਹੀਂ।
ਜਾਂ ਫੋਨ ਤੇ ਕਿਸੇ ਨਾਲ ਗੱਲਬਾਤ
ਕਦੀ ਵੀ ਨਹੀਂ, ਕਦੀ ਵੀ ਨਹੀਂ। ਫੋਨ ਤਾਂ ਚੱਕਦਾ ਹੀ ਨਹੀਂ ਸੀ। ਡਰਾਈਵਰ ਜੀ ਕਹਿੰਦਾ ਮੈਂ ਫੋਨ ਚੱਕਦਾ ਹੀ ਨਹੀਂ। ਬਹੁਤ ਵਧੀਆ ਮੁੰਡਾ ਸੁਭਾਅ ਦਾ।
ਹਾਂਜੀ ਭਾਜੀ, ਆ ਹੁਣ ਆਪਣੇ ਫੋਨ ਗਿਆ ਸਾਨੂੰ ਇੱਥੋਂ ਵੀ ਇਹ ਦੱਸਦੇ ਕਿ ਆਪਣੇ ਮੁੰਡੇ ਨੇ ਛਾਲ ਮਾਰਤੀ ਹੈ ਵੇਈ ਦੇ ਵਿੱਚ। ਅਸੀਂ ਆਏ ਹਾਂ ਮੌਕੇ ਤੇ, ਤੇ ਇਹਦਾ ਭਰਾ ਹੁਣ ਮੌਕੇ ਤੇ ਆ ਗਿਆ ਸੀ ਜਿੱਦਾਂ ਮਿਲਿਆ ਸਾਨੂੰ, ਤੇ ਮੁੰਡਾ ਫੱਤਵਾਲ ਦਾ ਦੱਸਿਆ ਜੀ, ਇਹ ਕੋਈ ਉਮਰ 24 ਕੁ ਸਾਲ ਦੀ ਆ, ਗੁਰਪ੍ਰੀਤ ਸਿੰਘ ਨਾਂ ਇਹਦਾ ਜੀ, ਅਨਮੈਰਿਡ ਹੈ ਜੀ।
ਕੀ ਕਾਰਨ ਦੱਸਦੇ?
ਪਤਾ ਨਹੀਂ ਹਜੇ ਕੋਈ ਪਤਾ ਨਹੀਂ ਲੱਗਾ ਇਹਦਾ, ਪੁੱਛਦੇ ਆ, ਪੁੱਛ ਕੇ ਪਤਾ।